ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ ਫੇਸਬੁੱਕ ਪੇਜ, YouTube channel ਤੇ ਇੰਸਟਾਗ੍ਰਾਮ ਪੇਜ ਤੋਂ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਆਪਾਂ ਡਾਇਮੰਡ ਪੀਸ, ਜਮਾ ਤੋਹਫਾ ਐਨ ਜਰਸੀ ਦਾ। ਦੇਖੋ ਤੁਸੀਂ, ਅੱਜ ਆਏ ਆਪਾਂ ਕਰਨ ਕੋਲੇ। ਕਰਨ, ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ।
ਤੇ ਕੱਲ੍ਹ ਵਾਲੀਆਂ ਵੱਛੀਆਂ ਵਿਕ ਗਈਆਂ ਆਪਣੀਆਂ?
ਹਾਂ ਬਾਈ, ਉਹ ਡਾਕਟਰ ਸਾਰਾ ਮਾਲ ਸੇਲ ਹੋ ਗਿਆ ਆਪਣਾ।
ਠੀਕ ਹੈ, ਕਿੱਥੋਂ ਦੇ ਬੰਦੇ ਲੈ ਗਏ ਉਹ?
ਉਹ ਅੰਮ੍ਰਿਤਸਰ ਦੇ ਲੈ ਗਏ।
ਅੰਮ੍ਰਿਤਸਰ ਦੇ। ਸਾਰੀਆਂ ਦੇ ਸਾਰੀਆਂ ਇਕੱਠੀਆਂ?
ਸਾਰੇ ਇਕੱਠੇ ਹੋ ਕੇ ਬਾਈ, ਜਿਹਦੇ ਵੀਡੀਓ ਦਿਖਾਈਆਂ ਸੀ ਬੱਸੀਆਂ ਵੀ ਉਦੋਂ ਕੱਦ ਵੱਡੇ ਸੀ ਬੱਸੀਆਂ ਦੇ, ਬਰੀਡ ਚੰਗੀ ਸੀ ਬੱਸੀਆਂ, ਕਹਿੰਦੇ ਜਮਾ ਯਾਰ ਦਿਲ ਖੁਸ਼ ਹੋ ਗਿਆ ਉਹ ਕਹਿੰਦੇ।
ਹਾਂ, ਲਓ ਜੀ, ਆਪਾਂ ਦਿਲ ਹੀ ਖੁਸ਼ ਕਰਨੇ ਆ। ਕਰਨ, ਅੱਜ ਕੀ ਲੈ ਕੇ ਆਏ ਦਰਸ਼ਕਾਂ ਵਾਸਤੇ?
ਹਾਂ ਹਾਂ, ਅੱਜ ਤਾਂ ਨਾ ਵਾਧੂ ਪਾਸਾਂ ਵਾਲਾ ਆਪ ਹੀ ਦੇਖ ਲੈ ਵੀ ਕੀ ਲੈ ਕੇ ਆਇਆ ਅੱਜ।
ਦੇਖੋ ਤੁਸੀਂ ਬਾਈ ਬਰੀਡ,
ਨਾਲ 7 ਮਹੀਨਿਆਂ ਦੀ ਬੱਸੀ ਆ,
7 ਮਹੀਨਿਆਂ ਦਾ ਬੱਚਾ।
ਦੋ ਪੀੜ੍ਹੀਆਂ ਦਾ ਰਿਕਾਰਡ, ਇਹਦੀ ਮਾਂ ਦਾ, ਇਹਦੀ ਨਾਨੀ ਦਾ ਤੇ ਪਿਓ ਦਾ ਰਿਕਾਰਡ ਆਪਾਂ ਨੂੰ ਦੇਵਾਂਗੇ ਆਪਾਂ।
ਠੀਕ ਹੈ,
ਆਹ ਨਹੀਂ ਹੈਗਾ ਵੀ ਵੀਡੀਓ ਤੋਂ ਕਹਿਤਾ ਮੁੜ ਕੇ ਕਹਾਂਗੇ ਵੀ ਸਾਡੇ ਕੋਲ ਤਾਂ ਹੈ ਨਹੀਂ, ਉਹ ਚੀਜ਼ ਨਹੀਂ ਦਿਖਾਈ ਲੈ।
ਬੱਚੀ ਦੇਖੋ ਬਾਈ ਤੁਸੀਂ, ਬੱਚੀ ਦੇਖੋ, ਚੰਗੀ ਬਹੁਤ ਹੈ ਬੱਚੀ। ਕੰਨ ਕੁੰਨ ਦੇਖੋ, ਖੜਨੀ ਖੁੜਨੀ ਦੇਖੋ ਬੱਚੀ ਦੀ, ਪੂਰੀ ਵਧੀਆ ਟੌਪ ਟੂ ਟੌਪ ਕੁਆਲਿਟੀ ਦੀ ਬੱਚੀ ਆ।
ਦੇਖੀ ਬੱਚੀ ਦੇਖ ਡਾਕਟਰ,
ਦੇਖੋ, ਤੇ ਕਰਨ, ਇਹਦਾ ਰੇਟ ਕੀ ਆ?
ਇਹ 22,500 ਰੇਟ ਆ ਬਈ ਇਹਦਾ, 22,500, 500 ਛੋੜ ਆ ਗਈ।
22,500। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਜੂ, ਪੇਜ ਨੂੰ ਕਰਕੇ ਆਜੂ ਫੋਲੋ, ਉਹਨੂੰ 500 ਰੁਪਏ ਦੀ ਛੋਟ ਕਰ ਦਾਂਗੇ।
ਦੇਖ
ਦੇਖੋ ਤੁਸੀਂ ਕਰਨ, ਇਹ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਜ਼ਿਲ੍ਹਾ ਬਰਨਾਲਾ ਕਰਨ ਕੋਲੋਂ।
ਧੌਲਾ
ਤੇ ਕਰਨ, 22,500 ਦੀ ਪਹੁੰਚ।
ਪਹੁੰਚ ਬਈ, ਆਪਾਂ ਹਨਾ ਆਲੇ ਕਰ ਲਾਂਗੇ ਉਹ ਮੌਕੇ ਤੇ।
ਠੀਕ ਹੈ।
ਹਾਂ
ਲਓ ਜੀ, ਜੇ ਕਿਸੇ ਮੇਰੇ ਵੀਰ ਭਾਈ ਨੂੰ ਚਾਹੀਦੀ ਹੋਈ ਬੱਚੀ ਤਾਂ ਬਾਈ ਕਰਨ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਬੱਚਾ ਦੇਖੋ ਬਾਈ, ਰੂਹ ਖੁਸ਼ ਹੁੰਦੀ ਹੈ ਬੱਚਾ ਦੇਖ ਕੇ, ਵਾਰੀ ਵਾਰੀ ਦੇਖਣ ਨੂੰ ਦਿਲ ਕਰਦਾ ਬੱਚੇ ਨੂੰ। ਦੇਖੋ ਤੁਸੀਂ।
ਆਪਾਂ ਚੀਜ਼ ਹੀ ਉਹ ਲਿਆਉਣਾ ਜਿਹੜੀ ਵੀ ਇਹਦੇ ਦਿਲ ਖੁਸ਼ ਹੋ ਗਈ।
ਕਿਉਂ?
ਠੀਕ ਆ, ਨਹੀਂ ਜਿਹੜੀ ਕਿ ਦੋਗਲੀ ਬੱਸੀ ਲਿਆਂਦੀ ਆ, ਨਹੀਂ ਲਿਆਉਣੀ ਆ। ਠੀਕ ਆ, ਥੋੜਾ ਜਿਹਾ ਮੈਂ ਦੂਰ ਰਿਹਾ ਪਰ ਠੀਕ ਆ, ਹੁਣ 15-20 ਦਿਨ ਕੋ ਸਾਟੀ ਵੱਜੀ ਮੇਰੇ ਤੇ, ਪਰ ਹੁਣ ਆਪਾਂ ਤੱਕ ਹੀ ਪਾਉਣੀ ਆ ਦੁਬਾਰੇ ਮਹੀਨੇ ਬਾਅਦ ਲਿਆ।
ਠੀਕ ਹੈ, ਠੀਕ ਹੈ। ਲੈ ਵੀ ਦੁਬਾਰੇ ਕੰਮ ਸ਼ੁਰੂ ਕਰਤਾ ਕਰਨ ਨੇ। ਤੇ ਕੱਲ੍ਹ ਵਾਲੀਆਂ ਬੱਚੀਆਂ ਸੇਲ ਹੋ ਗਈਆਂ ਤੇ ਅੱਜ ਆਇਆ ਨਵਾਂ ਡਾਇਮੰਡ ਪੀਸ। ਛੇਤੀ ਛੇਤੀ ਫੋਨ ਕਰ ਲਓ, ਐ ਨਹੀਂ ਪਤਾ ਇਹ ਵੀ ਵਿਕ ਜੇ। ਮਿੰਟ 5 ਹੀ ਲੱਗਦੇ ਆ ਵਿਕਣ ਨੂੰ। ਕਹਿੰਦਾ
ਬਿਸਕੁਟ ਜਿਹੜਾ ਜਿਹੜਾ ਕੰਨ ਕਹਿ ਦਿੰਦਾ ਲੈ ਮੱਥੇ ਤੇ ਬੋਦੀ।
ਦੇਖ ਬਿਸਕੁਟ ਜਿੱਡੇ ਜਿੱਡੇ ਕੰਨ, ਮੱਥੇ ਤੇ ਬੋਦੀ।
ਹਾਂ, ਇਹ ਬਾਹਲੀ ਦੁਨੀਆ ਦਮਾਨੀ ਹੈ ਇਹਦੀ ਡਾਕਟਰ ਜਰਸੀ ਦੀ।
ਲਓ ਜੀ, ਦੇਖੋ ਵੀਰੇ,
ਦਿਖਾ ਦੇ, ਸਾਰਾ ਮਾਲ ਸੇਲ ਹੋ ਗਿਆ ਉਹ।
ਲੈ ਬਾਈ ਸਾਰਾ ਮਾਲ ਹੀ ਸੇਲ ਆ। ਜਿਹੜਾ ਕੋਈ ਬੰਦਾ ਕਹਿ ਜਾਂਦਾ, ਕਈ ਵਾਰ ਕਹਿ ਜਾਂਦਾ ਗੱਪ ਮਾਰੀ ਜਾਂਦੇ ਆ,
ਉਹ ਮਾਲ ਵੇਚ ਗਿਆ ਸਾਰਾ ਆਪਣਾ।
ਉਹ ਮਾਲ ਵਿਕ ਗਿਆ। ਆਹ ਕੱਲੀ ਜਰਸੀ ਵਿਕਾਊ ਆ।
ਆਇਆ ਬਈ, ਆਹ ਅੱਜ ਵੀ ਭੁਲੇਖਾ ਪੈਂਦਾ ਵਿੱਚ ਫੋਨ ਆਇਆ ਵੀ ਕੱਟਿਆ ਬਈ, ਕੱਟਾ ਗਿਆ।
ਆਹ ਕੱਟਾ ਗਾ ਯਾਰ, ਅੱਜ ਫੇਰ ਕੱਲ ਫੋਨ ਆਇਆ, ਕਹਿੰਦਾ ਬਾਈ ਵੇਚਣੀ ਆ, ਇਹ ਕੱਟਾ ਗਾ, ਇਹਦਾ ਰੱਖਿਆ ਹੋਇਆ।
ਹਾਂ ਹਾਂ ਬਾਈ, ਨਾ ਬੱਚਿਆਂ ਵਾਲੇ ਫੋਨ ਆਏ ਘੱਟ ਆਏ ਯਾਰ, ਇਹਦੇ ਬਾਹਲੇ ਲੱਗਣਾ ਵੀ ਕੱਟੀ ਨੂੰ ਦਸਾਂ ਦਸਾਂ ਨਾ ਵੀ ਕੱਟਾ, ਠੀਕ ਆ ਨਾ। ਹਾਂ
ਲਓ ਜੀ, ਲੈ ਬਾਈ ਫੋਨ ਕਰ ਲਿਓ ਕਰਨ ਨੂੰ। ਧੰਨਵਾਦ।
ਥੋੜਾ ਮੈਂ ਬੂਰੀ ਕੱਟੀ ਦਾ ਸ਼ੌਂਕ ਪਗਾ ਦਾਂਗੇ ਕੋਈ ਨਹੀਂ।
ਬੂਰੀ ਕੱਟੀ ਵੀ ਕਰਨ ਕਹਿੰਦਾ ਲਿਆਉਂ ਲੱਭ ਕੇ। ਲਓ ਜੀ ਬੱਚੀ, ਧੰਨਵਾਦ ਬਾਈ ਸਾਰਿਆਂ ਦਾ। ਤੇ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ।